ਆਪਣੇ ਹੈਗਾ ਲਾਗੇ ਮੇਲਾ ਬਾਬੇ ਬੱਠੇ ਹਨਾ, ਬਾਬੇ ਬੱਠੇ ਯੋਧੇ ਆਪਣੇ ਪਿੰਡ, ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਤੇ ਅੱਜ ਆਪਾਂ ਚੱਲੇ ਆਂ ਵੇਖਣ। ਹੈ ਐਰ ਕੀ ਕਰਨ ਤੈਨੂੰ ਫੇਰ ਨਾਲ ਬਿਠਾਉਣਾ ਹੀ ਚੰਗਾ ਮਨਤੇਜ ਦੇ, ਮਨਤੇਜ ਤੈਨੂੰ ਨਾਲ ਹੀ ਬਿਠਾਉਣਾ ਹੀ ਚੰਗਾ, ਤੇਰੇ ਨਾਲ ਬਿਠਾ ਦਾਂ। ਆ ਜਾਓ, ਆਉਣਾ ਠੰਡਿਆਂ ਨੂੰ ਪੈ ਗਏ ਆ।
ਤੁਰਿਆ ਨਹੀਂ ਜਾਂਦਾ ਤੇ
ਮਨਤੇਜ ਥੱਲੇ ਉਤਰਿਆ ਕਰਨ ਚੜਦਾ ਹਾਲਾ ਨਾਲ ਕੋਈ ਨਹੀਂ ਹੁੰਦਾ। ਟ੍ਰੇਨ ਚੱਲੀ ਓ। ਓਏ ਇਹਨਾਂ ਫੇਰ ਸੌ ਜਾਣਾ ਸੀ ਟ੍ਰੇਨ 'ਚ। ਓਏ ਮਨਤੇਜ ਚੱਲ ਮਨਤੇਜ ਹੁਣ ਘੁਮਾ ਦੇ ਕਰੀ, ਦੇ ਦੇ ਰੇਸ। ਹਾਂਜੀ ਲਓ ਵੀ ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ? ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਹੋਰ ਸੁਣਾਓ ਨਵੀਆਂ ਤਾਜ਼ੀਆਂ, ਠੀਕ ਠਾਕ ਜੇ ਸਾਰੇ ਭਰਾ? ਹੋਰ ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। ਅੱਜ ਆਪਣੇ ਹੈਗਾ ਲਾਗੇ ਮੇਲਾ ਬਾਬੇ ਬੱਠੇ ਹਨਾ, ਬਾਬੇ ਬੱਠੇ ਯੋਧੇ ਆਪਣੇ ਪਿੰਡ, ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਤੇ ਅੱਜ ਆਪਾਂ ਚੱਲੇ ਆਂ ਵੇਖਣ। ਤੇ ਨਾਲ ਆਪਣੇ ਮਨਤੇਜ ਹੋਣੀ ਆ ਸਾਰੇ ਹੀ ਤੇ ਕਰਨ ਹੋਣੀ ਵੀ ਆਈ ਉੱਠ ਆਪਣੇ ਹੋਣੀ। ਚੱਲੀਏ ਫਿਰ ਮੇਲੇ। ਮਨਤੇਜ ਨੂੰ ਅੱਜ ਦਵਾਉਣੇ ਆਪਾਂ ਹੂਟੇ। ਕਰਨ ਵੀਰ ਆ ਗਿਆ ਫੁੱਲ ਹੀ।
ਐਰ ਕੀ ਵੀਰ ਬਣਾ ਮੈਂ।
ਹੈਂ ਐਰ ਕੀ ਕਰਨ ਤੈਨੂੰ ਫੇਰ ਨਾਲ ਬਿਠਾਉਣਾ ਹੀ ਚੰਗਾ ਮਨਤੇਜ ਦੇ, ਮਨਤੇਜ ਤੈਨੂੰ ਨਾਲ ਹੀ ਬਿਠਾਉਣਾ ਹੀ ਚੰਗਾ, ਤੇਰੇ ਨਾਲ ਬਿਠਾ ਦਾਂਗੇ ਐਰਕੀ ਨੂੰ ਫਿਰ ਜਦੋਂ ਪੰਘੂੜੇ ਤੇ ਦਵਾਏ ਪਿਛਲੀ ਵਾਰ।
ਐਰ ਕੀ ਨਹੀਂ ਬਣਾ ਓਏ। ਨਹੀਂ ਨਹੀਂ, ਐਰ ਕੀ ਨਹੀਂ ਬਣਾ। ਐਰ ਕੀ ਨਹੀਂ ਬਣਾ, ਕੀ ਥੱਲੇ ਹੋਣਾ ਠੀਕ।
ਠੀਕ ਆ। ਹਾਂ ਕਵਲ ਤੂੰ ਨਹੀਂ ਆਣਾ ਮੇਲੇ? ਜਾਣਾ ਵਾ?
ਉਹ ਜੋਦੇ ਆਉਂਦੇ ਸਕੂਲੋਂ।
ਲਓ ਵੀ ਮਿੱਤਰੋ ਚੱਲੇ ਹੁਣ ਆਪਾਂ, ਹਰਮਨ ਹੋਣੀ ਵੀ ਆਉਣ ਹੀ ਵਾਲੇ ਆ, ਉਹਨਾਂ ਦੀ ਕਾਂਡੇ ਆਪਾਂ ਵੇਟ, ਫਿਰ ਚੱਲਣ ਲੱਗੇ ਆ। ਤੇ ਇੱਕ ਮੌਸਮ ਥੋੜਾ ਖਰਾਬ ਹੀ ਅੱਜ ਤੇ ਕਬੱਡੀ ਵੀ ਹੋਣੀ ਟੌਪ ਦੀ ਤੇ ਤਾਂ ਲੈ ਆ ਗਏ ਇੱਧਰ ਫੱਡੇ ਹੋਣੀ ਆ ਗਏ ਆ, ਤੇ ਬਸ ਤਿਆਰੀ ਆ। ਅਰਸ਼ ਕਿੱਥੇ ਰਹਿ ਗਿਆ ਵਾ? ਕਰ ਗੱਲ। ਬੰਦੇ ਰੈਡੀ ਸਾਰੇ ਇਹਦੇ? ਬੰਦੇ ਪਹੁੰਚ ਗਏ ਸਾਰੇ ਇਹਦੇ? ਕਿੱਦਾਂ ਮਹਾਰਾਜ, ਠੀਕ ਠਾਕ ਜੇ?
ਵਧੀਆ ਵਧੀਆ ਵੀਰ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਆ?
ਵਧੀਆ ਹੋ ਗਏ ਰੈਡੀ?
ਕਿੱਦਾਂ ਠੀਕ ਠਾਕ ਆ? ਵੇ ਅੱਧਾ ਦਿਨ ਚੜਾ ਗਿਆ ਜੀ।
ਤੇਰੇ ਫੁੱਲ ਰੈਡੀ ਆਦਾ ਹੋਰ ਕਹਿੰਦਾ
ਹੈਂ ਮੌਸਮ ਖਰਾਬ, ਮੈਨੂੰ ਲੱਗਦਾ ਕਬੱਡੀ ਨਹੀਂ ਹੋਣੀ ਅੱਜ, ਬੱਦਲ ਬਹੁਤ ਜ਼ਿਆਦੇ ਹੋਏ ਆ।
ਕਬੱਡੀ ਅੱਜ ਪਾਊਗੀ ਉੱਥੇ ਪੂਰੇ ਪਟਾਕੇ ਠੋਕੀ।
ਮੁਸ਼ਕਲ ਵਾ
ਅੱਜ ਨਹੀਂ ਬਾਪੂ ਕਰਿਆ, ਅੱਜ ਨਹੀਂ ਬਾਪੂ ਕਰਿਆ।
ਮਿੱਤਰੋ। ਹੁਣ ਆਪਾਂ ਚੱਲੇ ਆ ਜਾ ਕੇ, ਤੁਹਾਨੂੰ ਜੇ ਕਬੱਡੀ ਹੋਈ ਤਾਂ ਤੁਹਾਨੂੰ ਦਿਖਾਵਾਂਗੇ ਜਾ ਕੇ ਉੱਥੇ।
ਹੋਊਗੀ ਹੋਊਗੀ ਕਬੱਡੀ ਹੋਊਗੀ।
ਹੋਊਗੀ ਹੋਊਗੀ ਸ਼ਾਇਦ ਹੋਊਗੀ। ਚਲੋ ਫਿਰ ਚੱਲਦੇ ਹਾਂ ਹੁਣ। ਕਿੱਥੇ ਰਹਿ ਗਏ ਆ? ਖੋਲੋ ਖੋਲੋ। ਅਰਸ਼ ਨੇ ਕੱਢਿਆ ਪੂਰਾ ਟੌਰ।
ਆਦੇ ਸਮੋਸੇ ਬਣੇ ਹੋਏ ਆ,
ਸਮੋਸੇ ਚੱਲਣ ਡੇ ਆ ਸਦਕੇ ਤੇਰੇ।
ਜਾ ਕੇ ਪਤਾ ਲੱਗੂ।
ਇਹਦੇ ਪੋਸਟਰ ਸਦਕੇ ਤੇਰੇ, ਆਈ ਪੋਸਟਰ ਮੇਲਾ ਯੋਧਿਆਂ ਦਾ ਸਦਕੇ ਤੇਰੇ। ਪਲੇਅਰ ਨਹੀਂ, ਪਲੇਅਰਾਂ ਨਹੀਂ ਲਾਈ ਵਿੱਚ ਨਾ।
ਪਲੇਅਰ ਆਂਦੇ ਟੌਪ ਦੇ ਟੌਪ ਹੀ।
ਆ ਜਾਓ, ਆਉਂਦੇ ਠੰਡਿਆਂ ਨੂੰ ਪੈ ਗਏ ਆ।
ਆਖਰੀ ਹੱਲਾ ਜਿਵੇਂ ਸਰਦਾਰ ਸ਼ਾਮ ਸਿੰਘ ਅਟਾਰੀ ਇਹ ਅੰਗਰੇਜ਼ ਫੌਜ ਨੇ ਕੀਤਾ, ਸਰਦਾਰਾਂ ਇਹਨਾਂ ਦੇ ਅੰਗਰੇਜ਼ ਅਫਸਰ ਤੇ ਹਜ਼ਾਰਾਂ ਸਿਪਾਹੀਆਂ ਨੂੰ ਜਿਵੇਂ ਤਲਵਾਰ ਦੀ ਭੇਟ ਕਰਕੇ ਸਰਦਾਰ ਸ਼ਾਮ ਸਿੰਘ ਅਟਾਰੀ ਮਰਦਾਂ ਵਾਂਗ
ਹੈਂ ਆ ਮੋਟਰਸਾਈਕਲ ਕਰਾ ਗਿਆ ਜਾਵਾਂ। ਮਦਈ ਤੇ ਉਠਾ ਦੋਣਾ ਤੈਨੂੰ ਲੈਣਾ ਉਠਾ ਤੇ ਹੈਂ
ਤੁਰਿਆ ਨਹੀਂ ਜਾਂਦਾ ਤੇ
ਮਦਈ ਥੱਲੇ ਉਤਰਿਆ।
ਇਹ ਲੈ ਇੱਧਰ ਨੂੰ ਗਏ ਆ। ਪੰਜ ਹੱਥ ਹੋ ਗਏ ਕੋਟ ਕੋਟ ਲਾ ਦੇ ਆਇਆ।
ਫੜੀ ਮੜਾਇਆ, ਫੜੀ ਜੰਮੇ, ਫੜੀ ਇੱਕ ਲਾ। ਲਓ ਜੀ ਕਰਨ ਬਸ।
ਅਰਸ਼ੇ ਕਿੱਦਾਂ
ਪਰਿਵਾਰ ਦੀ ਤੰਦਰੁਸਤੀ ਲਈ ਵਹਿ ਕਮਾਇਆ ਇਹਨਾਂ ਭੇਜੀ ਸਰਦਾਰ ਅਮਰਜੀਤ ਸਿੰਘ ਜੀ ਬਾਲਸਾ, ਸਰਦਾਰ ਬੂਟਾ ਸਿੰਘ ਜੀ ਜਿਨ੍ਹਾਂ ਦੇ ਪੁੱਤਰ ਨਵਜੋਤ ਸਿੰਘ ਜੀ ਯੋਧੇ ਮੇਰਾ ਚਚੇਰੇ ਪੁੱਤਰ, ਜੋ ਕਿ 2 ਸਾਲ ਢਾਈ ਸਾਲ ਦੇ ਸਾਡੇ ਕੋਲ ਇੰਡੀਆ ਰਹਿੰਦਾ ਰਿਹਾ, ਉਹ ਵੀ ਭਗਵਤੀ ਸਾਹਿਬ ਦੇ ਨਾਲ ਆਸਟ੍ਰੇਲੀਆ ਦੇ ਘੋੜੇ ਸੂਰ ਵਾਸਤੇ ਆਏ ਨੇ, ਉਹ ਵੀ
ਆਹ ਵੀ ਖਲੋਤਾ, ਉਹ ਵੀ ਤੇਰੀ ਪੱਗ ਬੱਧੀ ਆ।
ਤਿਆਗ ਹੋਣ ਦਿੰਦਾ ਨੀ ਖੁਆਰ ਜ਼ਿੰਦਗੀ, ਦੁੱਖ ਹੀ ਸਲੱਬੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਲੱਬੀ ਲੱਭੀ ਹੈ।
ਦੱਸਦੀ ਹਾਂ ਚੰਗੇ ਹੋਰ ਬੁਰਾ ਕੋਈ ਨਾ ਬਣ ਜਾਂਚ ਦੱਸਦੀ, ਉੱਚੀ ਦੀ ਹਲੇ ਕਿਤੇ ਬਲੀ।
ਕਰੀ ਜਾਂਦਾ ਈ ਉਹ।
ਹਾਂ
ਇੱਕ ਜਰ ਖਾ ਲਈ ਆ, ਮੈਂ ਨਹੀਂ ਇੱਕੋ ਖਾਣਾ ਸੀ।
ਮੈਂ ਵੀ ਨਾੜੀਆਂ ਤੇ
ਹੁਣ
ਆ ਗਈ ਇੱਧਰ ਦੋ ਬਾਟੇ ਫੜਾਤੇ ਮੈਨੂੰ ਤੁਸੀਂ।
ਫਿਰ ਦੋ ਹੀ ਵੜਨੇ ਆ ਵਿੱਚ ਬਾਇਓ ਅੰਕਲ। ਸਦਕੇ ਤੇਰੇ ਸਤੇ ਵੀਰ ਕਿੱਦਾਂ ਠੀਕ ਠਾਕ? ਬਾਹ ਬੜੇ ਫੇਲ ਆ ਤੇਰੇ। ਮਹਾਰਾਜ ਕੀ ਹਾਲ ਜੀ? ਠੀਕ ਠਾਕ? ਵਧੀਆ ਵਧੀਆ, ਠੀਕ ਠਾਕ ਪੂਰਾ ਪੂਰਾ। ਤੇ ਕਿੰਨਾ ਦਾ ਆ ਵੀਰ ਹੋਣਾ ਦੀ ਵੀ ਲਿਆਈਏ ਵਿੱਚ ਯਾਰ। ਆ ਗਏ ਵੀਰ ਹੋਣਾ। ਕਿੱਥੇ ਚਲ ਗਿਆ ਵੀਰ? ਉਹ ਖਲੋਤਾ ਵੀਰ। ਸਦਕੇ ਤੇਰੇ।
ਛਕ ਲਿਆ ਡੇ ਜੇ।
ਆ ਡਏ ਅਸੀਂ।
ਉਹ ਉਸਤਾਦ ਜੀ ਨੇ ਬੈਠੇ ਹੀ ਓਏ। ਇੱਧਰ ਵੇਖ ਭਰਾ ਲੈ ਕੌਲੇ।
ਆ ਵੀ ਇੱਕ ਜੰਮੇ ਵੀਰ ਦਾ ਵਾ।
ਮੰਦੇ ਨੂੰ ਦੇ ਯਾਰ ਪਕੌੜਾ, ਕੀ ਕੰਡੇ ਨੇ।
ਸਾਰਾ ਝੂਠਾ ਹੀ ਛੱਡਣਾ ਲੈ।
ਚਾਚਾ ਜੀ, ਚਾਚਾ ਜੀ, ਸਤਿ ਸ਼੍ਰੀ ਅਕਾਲ।
ਬਣਾ ਦੇ ਵਲੌਗ ਜੀ ਤੇ ਚਾਚਾ ਨੂੰ।
ਚਾਚਾ ਆ ਗਿਆ ਤੇ।
ਵਾਹ ਵਲੌਗ ਚ।
ਕੱਲ ਕਾ ਪੀਜ਼ਾ ਖਾਵਾਂਗੇ।
ਜੋ ਟ੍ਰੇਨ ਕਰ
ਕਰਨ ਚੜਦਾ ਹਾਲਾ ਨਾਲ ਕੁਛ ਨੀ ਹੁੰਦਾ। ਟ੍ਰੇਨ ਚੱਲੀ ਓ। ਓਏ, ਇਹਨਾਂ ਫੇਰ ਸੌ ਜਾਣਾ ਸੀ ਟ੍ਰੇਨ 'ਚ।
ਹੁਣ ਫੋਨ ਗਵਾਚਣਾ ਹੀ, ਹੁਣ ਫੋਨ ਗਵਾਚਣਾ ਈ। ਉਹ ਟ੍ਰੇਨ ਚੱਲੀ ਹੋਵੇ ਓਏ।
ਮਨਤੇਜ,
ਓਏ ਬਾਏ ਤੇ ਕਰ।
ਆਹ ਕਰਨ ਡੈਡੀ ਨੂੰ ਆਪਣੇ ਲੈ ਦੋਵੇਂ ਜਣੇ ਬਹਿ ਜਾਓ ਨਾਲ ਹੀ। ਹੈ ਓਏ, ਦਿੱਲੀ ਜਾਣਾ ਤੇ ਵੇਖ ਲਓ। ਓਏ, ਦਿੱਲੀ ਜਾਣਾ ਤੇ ਵੇਖ ਲਓ। ਮੈਂ
ਇੱਧਰ ਬਣਾ ਸਾਲਾ ਦਿੱਲੀ ਦਾ।
ਕੀ ਆ ਇਹਨੂੰ ਹੌਲੀ ਕਰੀ ਜਾਂਦਾ। ਭਜਾ ਥੋੜੀ ਕਿ ਸਾਲੇ।
ਸਪੀਡ ਕਰ, ਘੱਟ ਕਰਤੀ ਤੂੰ ਸਪੀਡ।
ਪਟੜੀ ਤੋਂ ਲਾ ਕੇ।
ਆ ਤੇਜ਼ ਕਰ, ਤੇਜ਼
ਪਟੜੀ ਤੇ ਲਾ ਕੇ ਕੰਮ ਵਾਜੇ।
ਦੇਖਾ ਤੇ
ਤੇਜ਼ ਕਰ, ਭਜਾ ਦੇ ਪੂਰੀ।
ਨਹੀਂ ਓਏ, ਬਾਏ ਬਾਏ।
ਕਿ ਤੇਰੇ ਉਹ ਆ ਕਰੰਟ ਵਾ ਇਹਦੇ ਵਿੱਚ।
ਇਹ ਕਹ ਲਾ ਹੱਥ ਆਉਂਦਾ।
ਨਹੀਂ, ਉਹ ਨਹੀਂ, ਕਰੰਟ ਨਹੀਂ ਆਉਂਦਾ। ਉਹ ਮੋਟਰਾਂ ਚੱਲਦੀਆਂ ਵੇ ਥੱਲੇ ਉਹਦੇ, ਫੇਰ ਚੱਲਦੀ ਆ। ਕਰਨ ਵੇਖ ਲੈ, ਜੇ ਬਹਿਣਾ ਤੇ ਟਿਕਟ ਤੇਰੀ ਦੇ ਦਿੰਦਾ ਮੈਂ।
ਚੱਲ ਦੇ।
ਚੱਲ ਆ ਬਹਿ, ਬਿਠਾਵਾਂ, ਵੇਖ ਲਾ।
ਓ ਸਾਲਾ ਬਹਿ।
ਪਾਸਪੋਰਟ ਫੇਰ ਦਵਾ ਲੈਣਾ ਇਹਨੇ।
ਹੁਣ ਨੀ ਗਵਾਚਦਾ, ਹੁਣ ਇੱਕ ਨਾਲ ਲੱਗ ਜਾਊਗਾ।
ਓਏ ਇੱਥੇ ਮਾਰ ਕੇ, ਓਏ ਇੱਥੇ ਮਾਰ ਕੇ ਕਰ। ਪਿੱਛੇ ਘੁਮਾ।
ਮਨਤੇਜ, ਚੱਲ ਮਨਤੇਜ, ਹੁਣ ਘੁਮਾ ਦੇ ਕਰੀ, ਦੇ ਦੇ ਰੇਸ ਦੇ ਦੇ ਗੇੜਾ ਉਸਤਾਦ। ਚੱਲ ਚੱਲ ਚੱਲ।
ਕੋਈ ਨਹੀਂ, ਹੌਲੀ ਹੌਲੀ, ਬਸ ਬਸ, ਹੌਲੀ ਹੌਲੀ।
ਓਏ, ਆ ਮੁੰਡਾ ਭਾ ਦਈਏ ਨਾਲ ਮਾੜਾ, ਇੱਧਰ ਵੇਖੀ, ਇਹਨੂੰ ਬਿਠਾ ਦਈਏ ਇੱਧਰ ਆ।
ਮੈਂ ਤੇ ਜਾਵੇ, ਮੈਂ ਹੋ ਰਿਆ ਘਮਾਉਣਾ ਵੇ।
ਜੋਧਿਆ ਜੋਧਿਆ, ਮੈਂ ਵੀ ਬਹਿ ਵੀਰ।
ਉਹ ਏਦਾਂ ਨਾ ਪਾਲਾ ਮੰਮਾ, ਇੱਕ ਘੁਮਾਈ ਘੁਮਾਈ ਆਇਆ ਕਰੀ।
ਥੋੜਾ ਟ੍ਰੇਨ 'ਚ ਵੱਜ ਚੱਲੇ।
ਓਏ ਕਰਨ ਨੂੰ ਮੈਂ ਇਦਾਂ ਦਾ ਪਾਲਾ ਇੱਕ, ਤੂੰ ਵੀ ਘੁਮਾਈ ਆਇਆ ਕਰੀ ਮਾਮਾ, ਪੈਸੇ ਅੱਗੇ ਹੀ ਦਿਆ ਕਰਨੇ ਆ।
ਇਹ ਤਾਂ ਉਹ ਵੀ ਵੇਂਦਾ ਭਾਊ ਓਏ ਆਂਦਾ ਘਮਾਈ ਆ, ਉਹ ਲੋਟਾ ਲਾ ਕੇ ਵੇਖਣ ਡਿਆ।
ਹਾਂ ਆਹੋ ਆਹੋ, ਉਹ ਕਰਨ ਓਏ, ਉਹ ਬੁੱਢੇ ਨੇ ਬਾਹਰ ਦੇਣਾ ਨਹੀਂ, ਤੇਰਾ ਪਾ ਦੇ ਇੱਕ।
ਵੇਖ
ਆਵਾਜ਼ਾਂ ਮਾਰੀ ਮਾਰਾ ਟ੍ਰੇਨ ਮਾਮਾ ਨਾਲ ਆਵਾਜ਼ਾਂ ਨਾਲ ਟ੍ਰੇਨ ਕਰਨੀ ਬਣਾ ਵੀਡੀਓ, ਗਾਣਾ ਲਾਵਾਂਗੇ ਤੇ।
ਓਏ ਤੇ ਨਾ ਉਹਨਾਂ ਰੁੜ ਕੋਲ ਨੇ ਜੇ ਨਾ ਘਮਾਈ ਜਾਂਦੇ ਆ।
ਆਹੋ ਉਧਰ ਵੇਖ ਓਏ, ਉਹ ਸਾਲਿਆ ਲੱਥ ਨਾ ਜਾਵੇ ਉਤੋਂ, ਉਹ ਲੱਥ ਨਾ ਜਾਵੇ ਉਤੋਂ, ਜਿਹੜੇ ਹਿਸਾਬ ਨਾਲ ਤੁਸੀਂ ਘੁਮਾਉਣ ਡਏ ਆ।
ਕਬੱਡੀ ਪਾ ਰਿਹਾ ਚਾਰ ਜਾਫੀ ਹਰਿਆਣੇ ਦੇ ਇਧਰਲੇ ਪਾਸੇ ਚੋਟੀ ਦੇ ਖੜੇ ਨਜ਼ਰ ਆ ਰਿਹਾ ਹੈ। ਵੇਖਦਾ ਵੀ ਰਿਸ਼ੂ ਉਹ ਪਰਲੀ ਕੰਨੀ ਦੇ ਉੱਪਰ ਚੜ ਗਿਆ ਮੇਰੇ ਮਿੱਤਰੋ। ਉਧਰਲੇ ਪਾਸੇ ਰਾਹੁਲ ਹੈ, ਕਾਲਾ ਹੈ, ਉਹ ਕੁੰਡੀ ਵੀ ਕਹਿੰਦੇ ਨੌਜਵਾਨ ਮੈਦਾਨ ਦੇ ਵਿੱਚ ਖੜ ਗਿਆ ਤੇ ਕਬੱਡੀ ਬਲਪੁਰ ਦੇ ਜੂਨੀ ਦੀ ਤੇ ਉਧਰਲੇ ਪਾਸੇ ਕਾਲੇ ਨਾਲ ਮੁਕਾਬਲਾ ਹੋ ਗਿਆ, ਕਾਲੇ ਨਾਲ ਮੁਕਾਬਲਾ ਹੋ ਗਿਆ। ਉਹ ਖੜਕਾ ਦੜਕਾ ਉਹ Jodhe pind ਦੇ ਵਿੱਚ ਹਰਿਆਣੇ ਵਾਲਾ ਤੇ ਕਹਿੰਦੇ ਮਾਝੇ ਵਾਲਾ ਆਹਮੋ ਸਾਹਮਣੇ ਹੋ ਗਏ। ਉਹ ਛੇ ਦਾ ਮੈਚ ਤੇ ਨੰਬਰ ਕਹਿੰਦੇ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਚੱਲ ਵੀ ਸੁੱਖੀ ਪਾ ਦੇ ਕਬੱਡੀ। ਉਹ ਕਹਿੰਦੇ ਵੀ ਖੁਸ਼ ਇੱਕ ਕੰਨੀ ਦੇ ਉੱਪਰ ਖੜ ਗਿਆ, ਪੱਤਰੀ ਵਾਲਾ ਰਾਜਾ ਵੀ ਖੜਾ, ਬੱਲਾ ਵੀ ਕਹਿੰਦੇ ਖੜਾ ਤੇ ਨਾਲ ਕਹਿੰਦੇ ਸੰਧਵਾਂ ਵਾਲਾ ਗੱਭਰੂ ਹੈ। ਕੱਲ ਦੇ ਕਹਿੰਦੇ ਗਾਜੀਪੁਰ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਉਹ ਲੱਖ ਰੁਪਏ ਦਾ ਜੇਤੂ ਖਿਡਾਰੀ ਤੇ ਇਧਰਲੇ ਪਾਸੇ ਸੁੱਖੀ ਦੀ ਪਈ ਹੋਈ ਕਬੱਡੀ। ਤੇ ਆਹ ਵੇਖਣਾ ਵੀ ਖੁਸ਼ ਅਠਵਾਲ ਪਿੰਡ ਹੈ ਗੱਭਰੂ ਦਾ, ਪਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਹੈ। ਰਮੀ ਸ਼ਾਹ ਦੀ ਧਰਤੀ, ਕਾਕੇ ਦੀ ਰੇਡ ਤੇ ਸ਼ਿਵ ਦੇ ਬੋਲ ਵਿੱਚ।
ਬਲਜੀਤ ਸਿੰਘ ਜੀ ਬੰਦ ਡਬਈ ਵਾਲਿਆਂ ਨੇ ਵੱਡੇ ਮਾਨ ਸਨਮਾਨ 10 ਦੇ ਬੋਲਾਂ ਵਾਸਤੇ ਪਹੁੰਚੇ ਕੀਤੇ ਹੈ। ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ, ਜਿੰਨੀਆਂ ਕਬੱਡੀਆਂ ਪਾਉਂਦਾ ਪਾਉਂਦਾ ਕਬੱਡੀਆਂ ਯਾਰੋ ਕਮਾਲ ਦੀਆਂ, ਵਿੱਚ ਕੈਨੇਡਾ ਗੱਲਾਂ ਹੋਈਆਂ 16 ਨੇ ਗੁਰਲਾਲ ਦੀਆਂ। ਇਹ 16 ਵਾਲਾ ਹੈ, ਇਹ ਵੱਡਾ ਮੱਲ ਹੈ, ਇਹ ਵੱਡੀ ਗੱਡੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਕੁਸ਼ ਆ ਗਿਆ ਵੀਰੇ।
ਇਹ ਅੰਕੁਸ਼ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਹੈ। ਸੰਦੀਪ ਵਡਾਲਾ ਜੀ ਫਰਾਂਸ ਵਾਲੇ, ਜਿਨ੍ਹਾਂ ਦਾ ਅਕਾਲ ਪਿੰਡ ਵੀ ਪੁੱਜੇ ਨੇ, ਨਾਲ ਸੱਤਾ ਬਾਗੜੀਆਂ ਵਾਲਾ ਇਹ ਕਬੱਡੀ ਖਿਡਾਰੀ ਹੈ ਤੇ ਨਾਲ
ਤੇ ਕਬੱਡੀ ਦਾ ਵੱਡਾ ਮੱਲ ਹੈ, ਕਬੱਡੀ ਦਾ ਜਹਾਜ਼ ਹੈ। ਇਹ ਭਲਵਾਨ ਏਅਰਲਾਈਨ ਹੈ ਮੇਰੇ ਪੰਜਾਬੀ ਵੀਰੋ, ਸੰਧੂ ਦਾ ਪੁੱਤ ਸ਼ੰਕਰ ਸੰਧਵਾਂ ਵਾਲਾ। ਇਹ ਪਹਿਲੀ ਰੇਡ ਤੇ ਮੇਰੇ ਵੀਰੋ ਗੱਲਾਂ ਖੜੀਆਂ ਕਰ ਰਿਹਾ ਹੈ, ਅਗਲੀਆਂ ਰੇਡਾਂ ਤੇ ਜਹਾਜ਼ ਬਣਨਗੇ।
ਹਾਂਜੀ, ਜਿਹੜੇ ਜਿਹੜੇ ਸ਼ੰਕਰ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰ ਦੇ ਨਾਲ। ਇਹ ਵੱਡਾ ਮੱਲ ਹੈ ਮਾਝੇ ਦੀ ਧਰਤੀ ਦਾ, ਉਹ ਗੁਰਲਾਲ।
ਕਿਹੜਾ ਬੱਬਰ ਸ਼ੇਰ ਦਾ ਬੈਸਟ ਬਣ ਕੇ ਜਾਊਗਾ। ਹੋਰ ਵੀ ਟੌਪ ਟੌਪ ਦੇ ਖਿਡਾਰੀ ਆਏ ਹੈ, ਹਰ ਕੋਈ ਬੈਸਟ ਬਣਨ ਵਾਸਤੇ ਆਇਆ ਹੈ। ਵੇਖਾਂਗੇ ਇਸ ਫਾਈਨਲ ਮੈਚ ਨੂੰ, ਵੇਖਾਂਗੇ ਬੈਸਟਾਂ ਨੂੰ ਮੋਟਰਸਾਈਕਲ ਤੇ ਮੋਟਰਸਾਈਕਲ ਕਿੱਧਰ ਨੂੰ ਜਾਂਦੇ ਆ, ਕਿੱਧਰ ਜਾਂਦੇ ਆ।
ਆਓ ਇਧਰ ਰਾਜੂ ਮੱਲੀ ਸਾਡਾ ਵੀਰ ਕਹਿੰਦਾ ਵੀ ਹਵੇਲੀ ਦੇ ਵਿੱਚ ਜਿਹੜੇ ਭਰਾ ਨੇ ਸਾਡੇ ਇਸ ਨਗਰ ਦੇ, ਉਹਨਾਂ ਭਰਾਵਾਂ ਵੱਲੋਂ ਜੀਤੇ ਬਰਾੜ ਦਾ ਅੱਜ ਵਿਸ਼ੇਸ਼ ਤੌਰ ਤੇ ਨਗਦ ਰਾਸ਼ੀ ਨਾਲ ਮਾਨ ਸਨਮਾਨ ਦਿੱਤਾ ਜਾਵੇਗਾ। ਨਾਂ ਸਾਰਿਆਂ ਦੇ ਗੁਪਤ ਨੇ, ਕਿਉਂਕਿ ਮਹਾਂਪੁਰਸ਼ ਜਾਣੀ ਜਾਣਦੇ, ਉਹ ਸਭ ਜਾਣਦੇ ਨੇ ਸਾਡੇ।
ਸੋਢੀ ਦੇ ਤਿੰਨ ਜੱਫੇ ਗੁਰਜੀਤ ਦੇ ਸੇਠੀ ਭਰਾ ਕਹਿੰਦੇ ਤੇ 6000 ਦੇ ਹੋਵੇ ਆਰ ਵੀਰ ਦੀ ਟੁੱਕੋ ਕੱਢੋ ਮੈਚ।
ਇਹ ਖਡੂਰ ਸਾਹਿਬ ਦੀ ਧਰਤੀ ਦਾ ਗੁਰਲਾਲ ਪਹਿਲੀ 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 ਵਾਰ ਖੇਡ ਮੈਦਾਨ ਵਿੱਚ। ਉਧਰਲੇ ਪਾਸੇ ਚੱਕੀ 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 ਚੱਕਦਾ ਫਿਰਦਾ, ਪੱਟ ਨੂੰ ਚੁੱਕਦਾ ਫਿਰਦਾ, ਪਰ ਖਡੂਰ ਸਾਹਿਬ ਵਾਲਾ ਗੁਰਲਾਲ ਪੂਰੀ ਜਾਫਲੈਨ ਚੋਟੀ ਦੀ ਆ, ਚੋਟੀ ਦੀ ਆ।
ਆਓ ਚੋਟੀ ਚੋਟੀ ਦੇ ਮਾਲਾ ਮੇਰੇ ਮਿੱਤਰੋ, ਅੱਜ ਕਹਿੰਦੇ ਬੱਸ ਸਟੈਂਡ ਮੋਟਰਸਾਈਕਲ ਦਿੱਤੇ ਜਾਣੇ ਆ। ਵਿੱਦੇ ਕਮਾਲਪੁਰੀ ਦਾ, ਬਿੱਟੂ ਗਲ ਦਾ ਤੇ ਕੇ ਮਜੀਠੇ ਦਾ ਵੱਡੇ ਪੱਧਰ ਤੇ ਧੰਨਵਾਦ ਆ। ਉਧਰ ਭਿੰਦਾ ਚੀਮਾ ਕਹਿੰਦਾ ਲਵ ਦੀਆਂ ਤਿੰਨ ਰੇਡਾਂ। ਦਸੀ ਗੱਲ ਭਰਾ ਬਣ ਕੇ ਮੈਂ ਨਹੀਂ ਬੋਲਣਾ। 2100 ਦੀਆਂ ਤਿੰਨ ਰੇਡਾਂ।
ਏ ਸਿਰਾ, ਉਹ ਕਮਾਲ। ਉਧਰਲੇ ਪਾਸੇ ਲਵ ਦੀ ਕਬੱਡੀ, ਲਵ ਦੀ ਕਬੱਡੀ ਤੇ ਜੱਫਾ ਕਹਿੰਦੇ ਸ਼ੇਰ ਸ਼ੇਰ ਜਿੰਨ ਵੱਜ ਲੱਖ। ਰਣਜੀਤ ਸਾਹਿਬ ਦੇ ਨਾਲ ਸੱਜੀਆਂ ਤੇ ਖੱਬੀਆਂ ਬਾਹਾਂ ਬਣ ਕੇ ਸਾਰੇ ਵੀਰ ਖੜਦੇ, ਧੰਨਵਾਦ। ਉਹ ਦੁੱਲੇ ਦੀ ਪੈਂਦੀ ਕਬੱਡੀ ਖੇਡ ਮੈਦਾਨ ਵਿੱਚ। ਜੀਤਾ ਬਰਾੜ ਯਾਰਾਂ ਦਾ ਯਾਰ ਹੈ। ਇਧਰਲੇ ਪਾਸੇ ਦੁੱਲੇ ਦੇ ਖੇਡ ਮੈਦਾਨ ਵਿੱਚ ਕਬੱਡੀ ਪਾਈ ਹੋਈ ਹੈ। ਔਰ ਰਾਜੂ ਮੋਦੀ ਵੇਖਦਾ ਵੀ ਇਸ ਵੇਲੇ ਦੁੱਲੇ ਨੂੰ, ਦੁੱਲੇ ਨੂੰ, ਦੁੱਲੇ ਨੂੰ ਪੱਲੇ ਦੇ ਉਹ ਲਪੇਟਾ ਮਾਰ ਕੇ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਵਾਹ ਵੇ ਦੁੱਲਿਆ, ਨਹੀਂ ਆਉਂਦੀ ਸੈ ਸ਼ੰਕਰ ਫੇਰ ਕਬੱਡੀ ਮੈਦਾਨ ਵਿੱਚ।
ਆਹ ਸ਼ੰਕਰ ਹੈ ਉਧਰ ਸੱਬੇ ਥਿਆੜੇ ਦਾ, ਜੂਨੀਅਰ ਥਿਆੜੇ ਦਾ, ਹਰਮਨ ਥਿਆੜੇ ਦਾ। ਆਹ ਮੁੰਡੇ ਦੀ ਗੱਡੀ ਵਿੱਚ ਬਹੁਤ ਬੜਾ ਰੋਲ ਹੋਊਗਾ। ਪਰ ਮੈਂ ਫੌਜੀ ਕਹਿੰਦਾ 6000 ਦੇਣਾ ਜੱਫਿਆਂ ਦਾ। ਸਾਡੀ ਭੂਆ ਦਾ ਪੁੱਤ ਕਰਨੈਲ ਫੌਜੀ, ਸਾਡੀ ਭੂਆ ਦਾ ਪੁੱਤ ਕਹਿੰਦਾ ਰੱਬ ਕਰੀਏ ਸੋਹਣੀ ਦੀ ਮਾਨ ਤੇ 2 ਲੱਖ ਗੱਡੀ ਦੇ ਸਹਿਯੋਗ ਗੁਰਸ਼ਰਨ USA।
ਤੇ ਜਾਂਦੇ ਜਾਂਦੇ ਕੋਲ ਤਾੜੀਆਂ ਖੁੱਲ੍ਹ ਕੇ ਮਾਰਦੇ ਜ਼ੋਰ ਦੇ ਨਾਲ।
ਉਧਰ ਹੁਣ ਕਹਿੰਦੇ ਸਮੁੰਦਰੀ ਜਹਾਜ਼ ਉੱਤੇ ਆ ਗਿਆ ਸ਼ੰਕਰ। ਜਦੋਂ ਕੰਢੇ ਤੇ ਰੁਕਣਾ ਹੋਵੇ ਟਨਾਂ ਦਾ ਟਨਾਂ ਦਾ ਪਹਾੜ ਹੈ, ਉਹ ਸਾਡਾ ਦੇ ਰਹਿ ਗਏ ਸਮੇਂ ਦਾ ਸਮੁੰਦਰ।